waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਇਹ ਸਾਡੇ ਸੁਨੇਹੇ ਨੂੰ ਸੰਗਤ ਤੱਕ ਜ਼ਰੂਰ ਪਹੁੰਚਾਇਓ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਵਿੱਚ, ਜਿਵੇਂ ਤੁਸੀਂ ਦੇਖਦੇ ਹੋ ਮਾਰਨਿੰਗ ਦਾ ਟਾਈਮ ਆ ਸਵੇਰ ਦਾ, ਸਵੇਰੇ ਸਵੇਰੇ ਸਾਰੇ ਸਾਰੇ ਬਾਪੂ ਬਜ਼ੁਰਗਾਂ ਦਾ ਇਸ਼ਨਾਨ ਕਰਾ ਕੇ, ਕੇਸੀ ਇਸ਼ਨਾਨ ਕਰਾਉਣ ਤੋਂ ਬਾਅਦ ਦਸਤਾਰਾਂ ਬੰਨ੍ਹ ਕੇ ਗੁਰੂ ਘਰ ਦੇ ਵਿੱਚ ਸਾਰਿਆਂ ਨੇ ਪਹੁੰਚਣਾ। ਇਹ ਸਾਰੀ ਸੇਵਾ ਸਾਡੇ ਵੀਰ, ਸਾਡੇ ਸੇਵਾਦਾਰ ਵਲੰਟੀਅਰ ਰਲ ਕੇ ਤੜਕੇ 5 ਵਜੇ ਸ਼ੁਰੂ ਕਰਦੇ ਆ ਤੇ ਰਾਤ ਦੇ ਕਰੀਬ 9 ਵਜੇ ਤੱਕ ਲਗਾਤਾਰ ਇਹ ਸਾਰੀਆਂ ਸੇਵਾਵਾਂ ਚੱਲਦੀਆਂ। ਜਿਵੇਂ ਮਾਰਨਿੰਗ ਦੇ ਵਿੱਚ ਉੱਠ ਕੇ ਸਾਰਿਆਂ ਦੇ ਬ੍ਰਸ਼ ਕਰਾਉਣੇ ਆ, ਜਿਵੇਂ ਤੁਸੀਂ ਦੇਖ ਰਹੇ ਹੋ ਬ੍ਰਸ਼ ਹੋ ਰਹੇ ਨੇ। ਉਸ ਤੋਂ ਬਾਅਦ ਸਾਰਿਆਂ ਨੇ ਬ੍ਰਸ਼ ਕਰਾਉਣ ਤੋਂ ਬਾਅਦ ਇਸ਼ਨਾਨ ਕਰਾਉਣੇ ਸ਼ੁਰੂ ਕਰ ਦੇਣੇ ਆ। ਇਕੱਲੇ ਇਕੱਲੇ ਮੈਂਬਰ ਦਾ ਇਸ਼ਨਾਨ ਕਰਾਇਆ ਜਾਂਦਾ। ਕਰੀਬ 800 ਮੈਂਬਰ ਆ, 800 ਦੇ ਵਿੱਚੋਂ ਕਰੀਬ 525 ਮੈਂਬਰ ਆ ਜਿਨ੍ਹਾਂ ਨੂੰ ਇਸ਼ਨਾਨ ਕਰਾਉਣਾ ਪੈਂਦਾ ਵਾ। ਵਿੱਚ 125 ਦੇ ਕਰੀਬ ਮੈਂਬਰ ਉਹ ਵੀ ਨੇ ਜਿਹੜੇ ਡਿਸੇਬਲ ਨੇ ਬਿਲਕੁਲ ਹੀ, ਲੈਟਰਿਨ ਵਾਸ਼ਰੂਮ ਵੀ ਉੱਪਰ ਹੀ ਕਰਦੇ ਨੇ, ਡਾਈਪਰ ਚੇਂਜ ਕਰਨੇ, ਉਹਨਾਂ ਦੀ ਸਪੰਜਿੰਗ ਕਰਨੀ, ਮੰਜਿਆਂ ਦੇ ਉੱਪਰ ਪਿਆਂ ਦੀ ਕਲੀਨਿੰਗ ਕਰਨੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਸ਼ਨਾਨ ਕਰਾਉਣ ਤੋਂ ਬਾਅਦ ਫਿਰ ਸਾਰਿਆਂ ਦੇ ਸਿਰ ਵਾਹੁਣੇ, ਕੱਪੜੇ ਪਵਾਉਣੇ ਆ, ਫਿਰ ਉਸ ਤੋਂ ਬਾਅਦ ਸਿਰ ਵਾਹੁਣੇ ਆ, ਵਾਲ ਸੁਕਾਉਣੇ ਆ ਡਰਾਇਰ ਦੇ ਨਾਲ, ਫਿਰ ਦਸਤਾਰਾਂ ਬੰਨਣੀਆਂ, ਫਿਰ ਉਹਨਾਂ ਨੂੰ ਗੁਰੂ ਘਰ ਦੇ ਵਿੱਚ ਪਹੁੰਚਦਿਆਂ ਕਰਨਾ। ਗੁਰਦੁਆਰਾ ਸਾਹਿਬ ਦੀ ਵੀ ਹੁਣ ਜਿਹੜੀ ਬਿਲਡਿੰਗ ਆ ਉਹ ਛੋਟੀ ਹੋ ਗਈ ਆ ਕਿਉਂਕਿ ਮੈਂਬਰ ਬਹੁਤ ਜ਼ਿਆਦਾ ਵੱਧ ਗਏ ਆ। 40 ਬਾਈ 40 ਦਾ ਸਾਡੇ ਗੁਰੂ ਘਰ ਦੀ ਇਹ ਛੋਟੀ ਬਿਲਡਿੰਗ ਸੀ, ਪਰ ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਇਹ ਗੁਰੂ ਘਰ ਦੀ ਜਿਹੜੀ ਜਗ੍ਹਾ ਵਾ ਬਦਲ ਕੇ ਅਸੀਂ ਦੂਸਰੇ ਪਾਸੇ ਵੱਡੇ ਸ਼ੈੱਡ ਦੇ ਵਿੱਚ ਲੈ ਕੇ ਜਾ ਰਹੇ ਹਾਂ, ਜਿੱਥੇ ਕਰੀਬ ਇਸ ਤੋਂ ਦੁੱਗਣੀ ਜਗ੍ਹਾ ਹੋ ਜਾਊਗੀ। ਥੋੜਾ ਟਾਈਮ ਹੋਰ ਸਾਨੂੰ ਸਾਲ, 2 ਸਾਲ, 4 ਸਾਲ ਮਿਲ ਜਾਊਗਾ ਸਮਾਂ, ਫਿਰ ਗੁਰੂ ਘਰ ਦੀ ਇੱਕ ਪ੍ਰੋਪਰ ਅਲੱਗ ਤੋਂ ਬਿਲਡਿੰਗ ਬਣਾ ਸਕਾਂਗੇ। ਉਸ ਤੋਂ ਬਾਅਦ ਜਿਵੇਂ ਤੁਸੀਂ ਦੇਖਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਪੈਂਦਾ, ਕੀਰਤਨ ਹੁੰਦਾ, ਬੱਚੇ ਜਾਪ ਕਰਦੇ ਆ। ਉਪਰੰਤ ਗੁਰੂ ਕਾ ਲੰਗਰ ਪ੍ਰਸ਼ਾਦਾ ਛਕਣਾ, ਸਾਰੇ ਵੀਰ ਲਾਈਨਾਂ ਦੇ ਵਿੱਚ ਪੰਗਤ ਦੇ ਵਿੱਚ ਬੈਠ ਜਾਂਦੇ ਨੇ, ਸੰਗਤ ਉੱਥੇ ਸਾਰੀ ਪ੍ਰਸ਼ਾਦਾ ਛਕਦੀ ਆ। ਪ੍ਰਸ਼ਾਦਾ ਛਕਣ ਤੋਂ ਬਾਅਦ ਜਿਹੜੇ ਜਿਹੜੇ ਵੀਰਾਂ ਨੇ, ਬਾਪੂ ਬਜ਼ੁਰਗਾਂ ਨੇ, ਮਾਤਾਵਾਂ ਨੇ ਹਸਪੀਟਲ ਜਾਣਾ ਹੁੰਦਾ, ਉਹ ਹਸਪੀਟਲ ਚਲੇ ਜਾਂਦੇ ਆ। ਇਸੇ ਦੌਰਾਨ ਹੀ ਸਾਡੇ ਜਿਹੜੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ, ਉਹ ਬੱਚੇ ਤੁਸੀਂ ਦੇਖੋ ਕਿਵੇਂ ਨੰਨੇ ਮੁੰਨੇ ਬੱਚੀਆਂ ਤੇ ਬੱਚੇ ਸਾਡੇ ਸਕੂਲ ਜਾ ਰਹੇ ਨੇ, ਉਹਨਾਂ ਨੂੰ ਆਟੋ ਦੇ ਵਿੱਚ ਸਕੂਲ ਛੱਡ ਕੇ ਆਇਆ ਜਾਂਦਾ, ਵੱਡੇ ਸਕੂਲ ਵਾਲਿਆਂ ਨੂੰ ਅਲੱਗ ਤੇ ਛੋਟੇ ਸਕੂਲ ਵਾਲਿਆਂ ਨੂੰ ਅਲੱਗ। ਫਿਰ ਉਸ ਤੋਂ ਬਾਅਦ ਦਵਾਈਆਂ ਦੇਣੀਆਂ ਹੁੰਦੀਆਂ, ਸਾਰਿਆਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ। ਫਿਰ ਆਪੋ ਆਪਣੇ ਥਾਵਾਂ ਤੇ ਜੇ ਕਿਸੇ ਨੇ ਬੈਠ ਕੇ ਗੱਲਾਂ ਮਾਰਨੀਆਂ, ਬਾਹਰ ਸ਼ੈੱਡ ਬਣਾਇਆ ਸੀ ਪਾਰਕ ਦੇ ਵਿੱਚ, ਉੱਥੇ ਬੈਠ ਕੇ ਬਾਪੂ ਅਖਬਾਰ ਪੜ੍ਹ ਲਿਆ, ਕਿਸੇ ਨੇ ਕੋਈ ਕੈਰਮ ਬੋਰਡ ਖੇਡਣ ਲੱਗ ਗਿਆ, ਕੋਈ ਆਪਣੇ ਬੈਠੇ ਕੋਈ ਵਿਚਾਰ ਸਾਂਝੇ ਕਰਨ ਲੱਗ ਗਏ, ਕੋਈ ਘੁੰਮ ਰਿਹਾ, ਕੋਈ ਸੌਂ ਰਿਹਾ। ਫਿਰ ਇਸੇ ਤਰ੍ਹਾਂ ਹੀ ਦੁਪਹਿਰੇ ਇੱਕ ਵਾਰੀ ਫਰੂਟ ਦਿੱਤਾ ਜਾਂਦਾ 2 ਵਜੇ, ਸਾਰੇ ਬਾਪੂ ਬਜ਼ੁਰਗਾਂ ਨੂੰ, ਮਾਵਾਂ ਨੂੰ ਸਾਡੀਆਂ ਨੂੰ ਫਰੂਟ ਛਕਾਇਆ ਜਾਂਦਾ। 3:30 4 ਵਜੇ ਇੱਕ ਵਾਰੀ ਚਾਹ ਛਕਾਈ ਜਾਂਦੀ ਆ। ਫਿਰ 5, 5:30 ਵਜੇ ਫਿਰ ਰਹਿਰਾਸ ਸਾਹਿਬ ਦਾ ਟਾਈਮ ਹੋ ਜਾਂਦਾ। ਫਿਰ ਤੋਂ ਦਸਤਾਰਾਂ ਵਗੈਰਾ ਸੈੱਟ ਕਰਕੇ ਸਿਰ ਤੇ ਰੁਮਾਲ ਬੰਨ੍ਹ ਕੇ ਗੁਰਦੁਆਰਾ ਸਾਹਿਬ ਜਾ ਕੇ ਸਾਰਿਆਂ ਨੇ ਬਿਰਾਜਮਾਨ ਹੋਣਾ। ਫਿਰ ਉਸ ਤੋਂ ਬਾਅਦ ਗੁਰੂ ਘਰ ਤੋਂ ਭੋਗ ਪੈਣ ਤੋਂ ਉਪਰੰਤ ਪ੍ਰਸ਼ਾਦਾ ਛਕਾਇਆ ਜਾਂਦਾ ਸਾਰਿਆਂ ਨੂੰ। ਫਿਰ ਤੁਸੀਂ ਜਿਵੇਂ ਦੇਖਦੇ ਹੋ ਸਾਰਿਆਂ ਨੇ ਪ੍ਰਸ਼ਾਦਾ ਛਕਣਾ ਤੇ ਛਕਣਾ ਤੇ ਛਕਾਉਣਾ, ਛਕਾਉਣ ਵਾਲੇ ਵੀ ਉਹੀ ਮੈਂਬਰ ਨੇ। 60-70% ਸੇਵਾਦਾਰ ਨੇ ਜਿਹੜੇ ਸਾਡੇ ਪਰਿਵਾਰ ਦੇ ਵਿੱਚ, ਉਹ ਪੇਸ਼ੈਂਟ ਸੀ ਜਿਹੜੇ ਠੀਕ ਹੋ ਚੁੱਕੇ ਨੇ ਅੱਜ। ਫਿਰ ਗੁਰੂ ਕਾ ਲੰਗਰ ਛਕਣਾ, ਭੋਗ ਪੈਣ ਤੋਂ ਬਾਅਦ ਛਕ ਕੇ ਸੈਰ ਕਰਨ ਲੱਗ ਜਾਣਾ ਸਾਡੇ ਵੀਰਾਂ ਨੇ, ਭੈਣਾਂ ਨੇ, ਮਾਤਾਵਾਂ ਨੇ ਵੀ। ਤਾਂ ਸੈਰ ਕਰਨ ਤੋਂ ਬਾਅਦ ਜਦ ਤੱਕ ਮੰਜੇ ਬਿਸਤਰੇ ਸੈੱਟ ਹੋ ਜਾਂਦੇ, ਸਾਰਿਆਂ ਨੇ ਰੈਸਟ ਕਰਨੀ ਹੈ, ਸੌ ਜਾਣਾ ਕਰੀਬ 8, 8:30, 9 ਵਜੇ ਦੇ ਸਮੇਂ। ਹੁਣ ਇਹਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੋ ਬੀਬੀਆਂ ਤੇ ਭੈਣਾਂ ਨੂੰ ਸੈਰ ਕਰਨ ਨੂੰ ਜਗ੍ਹਾ ਬਿਲਕੁਲ ਹੀ ਹੈ ਨਹੀਂ, ਕਿਉਂਕਿ ਵਿਹੜਾ ਬਹੁਤ ਛੋਟਾ ਹੋ ਗਿਆ, ਉੱਥੇ ਬਾਪੂ ਬਜ਼ੁਰਗਾਂ ਦੀ ਵੀ ਜਗ੍ਹਾ ਬਹੁਤ ਘੱਟ ਗਈ ਹੈ ਤੇ ਮੈਂਬਰ ਬਹੁਤ ਜ਼ਿਆਦਾ ਹੋ ਗਿਆ। ਤੁਸੀਂ ਦੇਖੋ ਕਿਵੇਂ ਇਕੱਠ ਇੰਨਾ ਜ਼ਿਆਦਾ ਵੱਧ ਗਿਆ। ਤੇ ਹੁਣ ਅਸੀਂ ਡਿਸਾਈਡ ਕੀਤਾ ਬੀਬੀਆਂ ਦਾ ਤੇ ਭੈਣਾਂ ਦਾ ਜਿਹੜਾ ਘਰ ਆ ਉਹ ਅਲੱਗ ਤੋਂ ਸਾਹਮਣੇ ਵਾਲੇ ਪਾਸੇ ਜਿੱਥੇ ਤੁਸੀਂ ਦੇਖਦੇ ਹੋ ਦਫ਼ਤਰ ਦੇ ਮੂਹਰੇ ਜਗ੍ਹਾ ਵਾ, ਉੱਥੇ ਬੀਬੀਆਂ ਤੇ ਭੈਣਾਂ ਦਾ ਘਰ ਬਣਾਉਣ ਲੱਗੇ ਆ। 4 ਜੂਨ 2025 ਵਾਲੇ ਦਿਨ ਇਸ ਘਰ ਦਾ ਨੀਂਹ ਪੱਥਰ ਆ ਜਿਹੜਾ ਰੱਖਿਆ ਜਾਊਗਾ ਜੀ। 4 ਜੂਨ ਨੂੰ ਜਿੱਥੇ ਸਾਡੇ ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਜੀ, ਸਾਡੇ ਮਾਰਗਦਰਸ਼ਕ ਬਾਬਾ ਜੀ ਦਾ ਜਨਮ ਦਿਨ ਵੀ ਆ, ਉੱਥੇ ਸਾਡੇ ਛੋਟੇ ਬੇਟੇ ਗੁਰਫਤਿਹ ਸਿੰਘ ਦਾ ਵੀ ਜਨਮ ਦਿਨ ਆ। ਤੇ 4 ਜੂਨ ਵਾਲੇ ਦਿਨ ਇੱਕ ਤਾਂ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਹੈ ਜੀ, ਤੁਸੀਂ ਜ਼ਰੂਰ ਪਹੁੰਚ ਕੇ ਹਾਜ਼ਰੀ ਲਵਾਇਓ। ਆਪਾਂ ਰਲ ਮਿਲ ਕੇ ਇਸ ਘਰ ਦੀ ਨੀਂਹ ਰੱਖੀਏ ਜਿੱਥੇ ਸਾਡੀਆਂ ਮਾਵਾਂ, ਬੱਚੀਆਂ, ਸਾਡੇ ਭੈਣ ਖੁਸ਼ੀਆਂ ਤੇ ਖੇੜਿਆਂ ਨਾਲ ਜੀਵਨ ਬਤੀਤ ਕਰਨ। ਤੇ ਨਾਲ ਦੀ ਨਾਲ ਸਾਨੂੰ ਤੁਹਾਡੀ ਸਪੋਰਟ ਦੀ ਵੀ ਲੋੜ ਹੈ ਜੀ। ਇਹ ਬਿਲਡਿੰਗ ਨੂੰ ਸ਼ੁਰੂ ਕਰਨ ਦੇ ਵਾਸਤੇ ਸਾਨੂੰ ਜਿਹੜਾ ਮਟੀਰੀਅਲ ਲਿਖਾਇਆ ਗਿਆ ਵਾ, ਮਟੀਰੀਅਲ ਦੇ ਵਿੱਚ ਸਭ ਤੋਂ ਵੱਧ ਜ਼ਰੂਰਤ ਹੈ ਜਿਹੜੀ ਉਹ ਸਰੀਏ ਦੀ ਹੈ ਜੀ। ਸਭ ਤੋਂ ਮਹਿੰਗਾ ਵੀ ਸਰੀਆ ਹੀ ਪੈਂਦਾ, ਲੋਹਾ ਹੀ ਪੈਂਦਾ। ਸਾਨੂੰ ਸਰੀਆ ਜ਼ਰੂਰ ਪਹੁੰਚਦਾ ਕਰੋ ਜੀ ਵੱਧ ਤੋਂ ਵੱਧ ਗਿਣਤੀ 'ਚ। ਇੱਕ ਬਜਰੀ, ਸਰੀਆ, ਰੇਤਾ, ਇਹ ਵੱਡੀ ਤਾਦਾਦ ਦੇ ਵਿੱਚ ਲੱਗਣੀਆਂ ਤਿੰਨੋਂ ਚੀਜ਼ਾਂ, ਤਾਂ ਜੋ ਆਪਾਂ ਭੈਣਾਂ ਤੇ ਮਾਤਾਵਾਂ ਨੂੰ ਅਲੱਗ ਇੱਕ ਬਿਲਡਿੰਗ ਦੇ ਵਿੱਚ ਸ਼ਿਫਟ ਕਰ ਸਕੀਏ, ਕਿਉਂਕਿ ਵਿੱਚੇ ਹੀ ਬਾਪੂ ਬਜ਼ੁਰਗ ਨੇ, ਵਿੱਚੇ ਹੀ ਨੌਜਵਾਨ ਵੀਰ ਨੇ, ਵਿੱਚੇ ਹੀ ਮਾਵਾਂ ਨੇ, ਭੈਣਾਂ ਨੇ। ਕਈ ਵਾਰੀ ਕੋਈ ਸ਼ਬਦ ਅਪਸ਼ਬਦ ਬੋਲ ਦਿੰਦੇ ਨੇ, ਮੈਂਟਲੀ ਠੀਕ ਨਹੀਂ ਹੈਗੇ, ਭੈਣਾਂ ਵੀ ਨਹੀਂ ਸਾਡੀਆਂ ਤੇ ਵੀਰ ਵੀ ਨਹੀਂ ਠੀਕ ਸਾਡੇ ਬਹੁਤ ਸਾਰੇ। ਤਾਂ ਅਸੀਂ ਚਾਹੁੰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਇਸ ਬਿਲਡਿੰਗ ਦਾ ਕੰਮ ਨੇਪਰੇ ਚੜ੍ਹ ਜਾਵੇ ਤੇ ਅਰਦਾਸ ਵੀ ਕਰਿਓ ਸੁੱਖ ਸ਼ਾਂਤੀ ਨਾਲ ਇਹ ਕੰਮ ਨੇਪਰੇ ਚੜ੍ਹੇ ਤੇ ਸਪੋਰਟ ਵੀ ਕਰਿਓ ਜੀ। ਬਾਕੀ ਅੰਦਰ ਆਪਣਾ ਹਸਪੀਟਲ ਆ ਛੋਟਾ ਜਿਹਾ ਜੀ, ਉਹਦੇ ਵਿੱਚ ਵੀ ਤੁਸੀਂ ਦੇਖੋ ਪੇਸ਼ੈਂਟ ਦਾਖਲ ਨੇ, 3 ਮੰਜ਼ਿਲਾਂ ਨੇ, ਤਿੰਨੇ ਮੰਜ਼ਿਲਾਂ ਦੇ ਉੱਪਰ ਪੇਸ਼ੈਂਟ ਹੀ ਪੇਸ਼ੈਂਟ ਭਰੇ ਹੋਏ ਨੇ। ਤੇ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ ਜੀ, ਡਾਕਟਰਾਂ ਦੀਆਂ ਤਨਖਾਹਾਂ ਵਾਸਤੇ, ਮੈਡੀਸਨ ਵਾਸਤੇ। ਜਿਵੇਂ ਹੁਣ ਅਸੀਂ ਗੁਰੂ ਘਰ ਦਾ ਇੱਕ ਜਿਹੜਾ ਅਲੱਗ ਬਣਾਉਣ ਲੱਗੇ ਹਾਂ, ਥੋੜ੍ਹਾ ਜਿਹਾ ਵੱਡਾ ਗੁਰੂ ਘਰ ਜਿੱਥੇ ਸੰਗਤ ਬੈਠ ਸਕੇ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਟਾਈਲਾਂ ਲੱਗਣੀਆਂ ਜਾਂ ਹੋਰ ਚੀਜ਼ਾਂ ਦੀ ਲੋੜ ਆ। ਤੇ ਨਾਲ ਅਸੀਂ ਡਾਇਲਸਿਸ ਸੈਂਟਰ ਬਣਾ ਰਹੇ ਹਾਂ ਜੀ, ਉੱਥੇ ਡਾਇਲਸਿਸ ਵਾਲੀਆਂ ਮਸ਼ੀਨਾਂ ਦੀ ਲੋੜ ਆ, ਨਾਲੇ ਉਹਦੇ ਵਿੱਚ ਹੋਰ ਬਹੁਤ ਸਾਰੇ ਪ੍ਰਬੰਧ ਕਰਨੇ ਆ ਬਿਲਡਿੰਗ ਦੇ ਵਿੱਚ। ਤੇ ਇਹਨਾਂ ਸਾਰੀਆਂ ਜ਼ਰੂਰਤਾਂ ਦੇ ਵਿੱਚ ਤੁਸੀਂ ਜ਼ਰੂਰ ਆਪਣਾ ਯੋਗਦਾਨ ਪਾਇਓ। ਅਸੀਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਗੁਰੂ ਮਹਾਰਾਜ ਕਿਰਪਾ ਕਰਨ। ਜਿਵੇਂ ਆਪਣੇ ਘਰਾਂ ਦੇ ਵਿੱਚ 5 ਜਾਂ 7 ਜਾਂ 10 ਮੈਂਬਰਾਂ ਦਾ ਪਰਿਵਾਰ ਹੁੰਦਾ, ਸਾਡਾ ਵੱਡਾ ਪਰਿਵਾਰ ਆ, 800 ਤੋਂ ਪਲੱਸ ਮੈਂਬਰ ਆ ਅਸੀਂ ਪਰਿਵਾਰ ਦੇ ਵਿੱਚ। ਉਸ ਤੋਂ ਵੀ ਵੱਡੀ ਗੱਲ ਆ, ਸਾਡੇ ਪਰਿਵਾਰ ਦੇ ਵਿੱਚ ਸਾਰੇ ਕ੍ਰਿਟੀਕਲ ਪੇਸ਼ੈਂਟ ਨੇ, ਮਰੀਜ਼ ਨੇ। ਤੁਸੀਂ ਦੇਖਦੇ ਹੋ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਬਾਪੂ ਬਜ਼ੁਰਗਾਂ ਨੂੰ ਲੈ ਕੇ ਆਉਂਦੇ ਆ, ਵੀਰਾਂ ਨੂੰ। ਕਰੀਬ 90% ਪੇਸ਼ੈਂਟ ਨੇ ਸਾਰੇ, 10% ਨੇ ਜਿਹੜੇ ਠੀਕ ਨੇ, ਤੰਦਰੁਸਤ ਨੇ, ਬੱਚੇ ਆ, ਬੱਚੀਆਂ ਵਾ, ਸਕੂਲੇ ਜਾਂਦੇ ਨੇ, ਪੜ੍ਹਦੇ ਨੇ। ਤੇ ਤੁਹਾਡੇ ਸਹਿਯੋਗ ਦੀ, ਤੁਹਾਡੇ ਸਾਥ ਦੀ ਜ਼ਰੂਰਤ ਆ। waheguru ਸੱਚੇ ਪਾਤਸ਼ਾਹ ਮਿਹਰ ਕਰਨ, ਇਸ ਤਰ੍ਹਾਂ ਦੇ ਹਾਲਾਤ ਨਾ ਬਣਨ, ਇਸ ਤਰ੍ਹਾਂ ਦੇ ਘਰ ਨਾ ਬਣਾਉਣੇ ਪੈਣ, ਇਸ ਤਰ੍ਹਾਂ ਦੀ ਜ਼ਰੂਰਤ ਨਾ ਪਵੇ ਸਾਡੇ ਸਮਾਜ 'ਚ, ਸਾਡੀ society ਦੇ ਵਿੱਚ ਵੀ ਕਿਸੇ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਲੈ ਕੇ ਆਉਣਾ ਪਵੇ ਜਿਨ੍ਹਾਂ ਨੂੰ ਅਸੀਂ ਨਰਕ ਵਰਗੇ ਹਾਲਾਤ ਕਹਿੰਦੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।